ਹੁਣ ਇੱਕ ਲਈ ਕੁੱਤਾ ਹੈ, ਪਰ ਇੱਕ ਦਾ ਰਿਸ਼ਤਾ ਕਾਇਮ ਹੋ ਗਿਆ। ਉਹ ਕੀ ਕਹਿੰਦਾ? ਮੇਰਾ ਪੁੱਤ ਹੈ। ਕਹਿੰਦੇ ਨੇ ਨਾ ਜੀ, ਇਦਾਂ ਹੀ ਹੈ ਨਾ ਜੀ? ਗੁਰਮੁਖੋ ਦੱਸੋ, ਇਦਾਂ ਹੀ ਹੈ ਨਾ? ਅੱਛਾ, ਹੁਣ ਦੱਸਦਾ, ਕਿਸੇ ਲਈ ਦਰਖਤ ਹੈ, ਪਰ ਕਈਆਂ ਨੇ ਰਿਸ਼ਤਾ ਕਾਇਮ ਕਰ ਲਿਆ, ਕਹਿੰਦੇ ਇਹੋ ਹੀ ਪਰਮਾਤਮਾ ਹੈ। ਕਈਆਂ ਲਈ ਮਿੱਟੀ ਹੈ, ਪਾਣੀ ਹੈ, ਧਰਤੀ ਹੈ, ਆਕਾਸ਼ ਹੈ। ਕਈ ਕਹਿੰਦੇ ਅਨਕ ਭਾਂਤ ਹੋਏ ਪਸਰਿਆ, ਨਾਨਕ ਏਕ ਓੰਕਾਰ। ਅਨੇਕਾਂ ਭਾਂਤਾਂ ਵਿੱਚ ਇੱਕ ਓੰਕਾਰ ਪਸਰਿਆ ਹੋਇਆ ਰੱਬ ਹੀ ਹੈ। ਸਭੈ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਇਕਲ ਮਾਟੀ ਕੁੰਚਰ ਚੀਟੀ, ਭਾਜਨ ਹੈ ਬਹੁ ਨਾਨਾ ਰੇ, ਅਸਥਾਵਰ ਜੰਗਮ ਕੀਟ ਪਤੰਗਮ, ਘਟ ਘਟ ਰਾਮ ਸਮਾਨਾ ਰੇ। ਕਹਿੰਦੇ ਰਿਸ਼ਤਾ ਬਣ ਗਿਆ, ਰਿਸ਼ਤਾ ਹੈ। ਇੱਥੇ ਕੋਈ ਮਾਂ ਬੈਠੀ ਹੋਵੇ, ਮੈਨੂੰ ਆਪਣਾ ਪੁੱਤ ਸਮਝੇ ਵੀ ਮੇਰਾ ਪੁੱਤ ਹੈ। ਹੁੰਦੀਆਂ ਨੇ ਨਾ ਮਾਵਾਂ, ਕਿੰਨੀਆਂ ਮਾਵਾਂ ਜਿਹੜੀਆਂ ਮੈਨੂੰ ਸਮਝਦੀਆਂ ਪੁੱਤ, ਪੁੱਤਾਂ ਤੋਂ ਵੱਧ ਵੀ ਕਰਦੀਆਂ। ਹੁਣ ਇੱਕ ਲਈ ਮੈਂ ਪੁੱਤ ਹਾਂ, ਇੱਕ ਲਈ ਮੈਂ ਕੀਰਤਨੀਆ, ਕਿਸੇ ਲਈ ਮੈਂ ਬਾਬਾ ਹੋ ਸਕਦਾ, ਕਿਸੇ ਲਈ ਮੈਂ ਪਖੰਡੀ ਵੀ ਹੋ ਸਕਦਾ, ਕਿਸੇ ਲਈ ਮੈਂ ਗਲਤ ਹੋ ਸਕਦਾ, ਕਿਸੇ ਲਈ ਮੈਂ ਠੀਕ ਹੋ ਸਕਦਾ। ਹਰ ਬੰਦੇ ਦਾ ਆਪੋ ਆਪਣਾ ਨਜ਼ਰੀਆ, ਪੁਆਇੰਟ ਆਫ ਵਿਊ ਹੈ, ਨਜ਼ਰੀਆ ਹੈ। ਤੇ ਬਾਹਰਲੀ ਚੀਜ਼ ਨਹੀਂ ਚੇਂਜ ਕਰਨ ਦੀ ਲੋੜ, ਰਿਸ਼ਤਾ ਬਣਾਉਣ ਦੀ ਲੋੜ ਹੈ। ਕੁੱਤਾ ਤੇ ਕੁੱਤਾ ਹੀ ਹੈ, ਤੈਨੂੰ ਰਿਸ਼ਤਾ ਬਣਾਉਣਾ ਪੈਣਾ। ਦਰਖਤ ਤੇ ਦਰਖਤ ਹੀ ਹੈ, ਰਿਸ਼ਤਾ ਤੇ ਤੈਨੂੰ ਬਣਾਉਣਾ ਪੈਣਾ। ਰੱਬ ਤੇ ਰੱਬ ਹੀ ਹੈ, ਰਿਸ਼ਤਾ ਤੇ ਤੈਂ ਕਾਇਮ ਕਰਨਾ ਹੈ, ਉਹ ਤੇ ਹੈਗਾ ਹੀ ਹੈ, ਤੂੰ ਹੈ ਨਹੀਂ, ਤੇਰਾ ਰਿਸ਼ਤਾ ਹੈ ਨਹੀਂ। ਪਰਮਾਤਮਾ ਗੈਰ ਹਾਜ਼ਰ ਨਹੀਂ ਹੈ, ਤੇਰਾ ਰਿਸ਼ਤਾ ਨਹੀਂ ਹੈ, ਸਾਡਾ ਰਿਸ਼ਤਾ ਨਹੀਂ ਹੈ। ਕਮੀ ਉਹਦੇ 'ਚ ਨਹੀਂ ਹੈ, ਮੇਰੇ 'ਚ ਹੈ, ਸਾਡੇ 'ਚ ਹੈ ਕਮੀ। ਰਿਸ਼ਤਾ ਫਿਰ ਕਿਵੇਂ ਬਣੇ ਜੀ? ਮੰਨ ਲਓ ਇਹ ਗੱਲ ਸਮਝੀਏ ਵੀ ਰਿਸ਼ਤਾ ਕਿਵੇਂ ਬਣੇ। ਉਹ ਭਰਾਵਾ, ਕਿਸੇ ਲਈ ਗੁਰੂ ਗ੍ਰੰਥ ਸਾਹਿਬ ਕੁਝ ਵੀ ਨਹੀਂ ਤੇ ਕਿਸੇ ਲਈ ਸਭ ਕੁਝ ਹੀ ਹੈ। ਵੈਲਿਊ ਕੀ ਹੈ? ਆ ਜ਼ਮੀਨ ਵਿੱਚ ਬੈਠੇ ਹੋ, ਇਹਦੀ ਵੈਲਿਊ ਜਿਹੜੀ ਹੈ ਨਾ, ਆ ਜ਼ਮੀਨ ਦੀ ਕਰੋੜਾਂ ਰੁਪਇਆ ਹੋਏਗੀ। ਮੇਨ ਰੋਡ ਦੇ ਉੱਤੇ ਪਟਿਆਲੇ ਦੇ ਵਿੱਚ ਆ 5-7 ਕਿੱਲੇ ਜ਼ਮੀਨ ਹੈ, ਇਹ ਕਈ ਕਰੋੜ ਦੀ ਹੋਏਗੀ, ਵੈਲਿਊ ਇਹਦੀ ਪਾਉਣੀ ਹੈ। ਇਸੇ ਤਰ੍ਹਾਂ ਹਰ ਚੀਜ਼ ਦੀ ਵੈਲਿਊ ਤੇ ਤੂੰ ਪਾਉਣੀ ਹੁੰਦੀ ਹੈ। ਤੂੰ ਸਮਝਦਾ ਕੀ ਹੈ ਕਿਸੇ ਚੀਜ਼ ਨੂੰ? ਤੇ ਜਿਹੜੇ ਭਗਤ ਨੇ ਉਹ ਤੇ ਹਰ ਚੀਜ਼ ਵਿੱਚ ਭਗਵਾਨ ਨੂੰ ਵੇਖਦੇ ਨੇ, ਸਿੱਖ ਤੇ ਹਰ ਚੀਜ਼ ਵਿੱਚ ਗੁਰੂ ਨੂੰ ਵੇਖਦੇ ਨੇ।
ਰਿਸ਼ਤਾ ਬਣਾਓਗੇ, ਤੁਹਾਨੂੰ ਸਭ ਕੁਝ ਹੀ ਨਜ਼ਰ ਆਏਗਾ। ਜਿਨ੍ਹਾਂ ਨੇ ਰਿਸ਼ਤੇ ਬਣਾ ਲਏ, ਉਹਨਾਂ ਨੂੰ ਤੇ ਮੂਰਤੀਆਂ ਰੱਬ ਲੱਗੀ ਜਾਂਦੀਆਂ, ਉਹਨਾਂ ਨੂੰ ਮੂਰਤੀਆਂ ਚੋਂ ਭਗਵਾਨ ਦਿਸਦਾ ਹੈ। ਰਿਸ਼ਤਾ ਬਣਾ ਲਿਆ ਉਹਨਾਂ ਨੇ। ਤੇ ਜਿਨ੍ਹਾਂ ਨੇ ਰਿਸ਼ਤਾ ਨਹੀਂ ਬਣਾਇਆ, ਗੁਰੂ ਗੋਬਿੰਦ ਸਿੰਘ ਪਏ ਐ ਖੱਬੇ ਪਾਸੇ, ਥੋੜੇ ਦਿਨ ਲੰਘੇ ਆ ਮਹਾਰਾਜ ਦਾ ਜਿਹੜਾ ਸੱਚਖੰਡ ਜਾਣਾ ਦਿਵਸ ਸੀ ਆ, ਥੋੜੇ ਦਿਨ ਪਹਿਲਾਂ ਹੀ 5 ਤਾਰੀਖ ਨੂੰ ਲੰਘਿਆ। ਤੇ ਖੱਬੇ ਪਾਸੇ ਸਤਿਗੁਰਾਂ ਦੇ ਪੇਟ ਦੇ ਵਿੱਚ ਛੁਰਾ ਮਾਰਦਾ ਹੈ ਨਾਂਦੇੜ ਦੀ ਧਰਤੀ ਤੇ, ਉਹ ਵੀ ਬੰਦਾ ਹੀ ਹੈ। ਉਹ ਕਲਗੀਧਰ ਪਾਤਸ਼ਾਹ ਨਾਲ ਰਿਸ਼ਤਾ ਨਹੀਂ ਕਾਇਮ ਕਰ ਸਕਿਆ, ਉਹਦਾ ਕੋਈ ਰਿਸ਼ਤਾ ਨਹੀਂ। ਉਹਨੂੰ ਤੇ ਦੁਸ਼ਮਣ ਲੱਗ ਰਿਹਾ, ਉਹ ਤੇ ਬਦਲੇ ਲੈਣ ਵਾਲੇ ਲੋਕ ਨੇ, ਉਹ ਤੇ ਵੈਰੀ ਸਮਝਦੇ ਆ ਸਤਿਗੁਰਾਂ ਨੂੰ। ਉਹ ਪੇਟ ਦੇ ਵਿੱਚ ਆ ਕੇ ਕਲਗੀਧਰ ਪਾਤਸ਼ਾਹ ਜੀ ਦੇ ਪੇਟ ਵਿੱਚ ਛੁਰਾ ਮਾਰਦਾ ਹੈ, ਅੰਤੜੀਆਂ ਚੀਰੀਆਂ ਜਾਂਦੀਆਂ ਨੇ। ਉਹ ਵੀ ਇੱਕ ਬੰਦਾ ਹੈ, ਉਹ ਰਿਸ਼ਤਾ ਨਹੀਂ ਬਣ ਸਕਿਆ। ਰਿਸ਼ਤਾ ਤੇ ਅਸੀਂ ਬਣਾਉਣਾ, ਪਰ ਇੱਕ ਵਾਸਤੇ ਗੁਰੂ ਗੋਬਿੰਦ ਸਿੰਘ ਉਹਨਾਂ ਦੀ ਜਾਨ ਹੈ, ਕਲਗੀਧਰ ਕਈਆਂ ਦੀ ਜਾਨ ਹੈ। ਉੱਥੇ ਸੰਗਤ ਸਿੰਘ ਵਰਗੇ ਕਹਿੰਦੇ, ਮਹਾਰਾਜ ਸੀਸ ਮੇਰੇ ਤੇ ਕਲਗੀ ਸਜਾ ਦਿਓ, ਥੋੜਾ ਥੋੜਾ ਮਹਾਂਦਰਾ ਮਿਲਦਾ, ਭੁਲੇਖਾ ਪੈਂਦਾ, ਮੇਰੇ ਕਰਮ ਚੰਗੇ, ਚਿਹਰਾ ਥੋੜਾ ਥੋੜਾ ਤੁਹਾਡੇ ਨਾਲ ਮਿਲਦਾ। ਚਮਕੌਰ ਦੀ ਗੜ੍ਹੀ 'ਚ ਕਹਿੰਦਾ, ਮਹਾਰਾਜ ਆ ਕਲਗੀ ਕੋਈ ਨਹੀਂ ਮੰਗ ਸਕਦਾ ਤੁਹਾਡੇ ਤੋਂ, ਪਰ ਮੈਂ ਅੱਜ ਮੰਗਣ ਲੱਗਿਆ ਕਿ ਮੇਰਾ ਚਿਹਰਾ ਤੁਹਾਡੇ ਨਾਲ ਥੋੜਾ ਥੋੜਾ ਮੈਚ ਕਰਦਾ ਹੈ, ਮੇਰੇ ਭਾਗ ਚੰਗੇ, ਮੇਰੇ ਸਿਰ ਤੇ ਬੰਨ੍ਹ ਦਿਓ, ਵੱਢ ਕੇ ਲੈ ਜਾਣ ਸਿਰ ਮੇਰਾ, ਉਹਨਾਂ ਨੂੰ ਭੁਲੇਖੇ ਨਾਲ ਹੀ ਭਾਵੇਂ ਮੇਰਾ ਸਿਰ ਵੱਢ ਕੇ ਲੈ ਜਾਣ, ਪਰ ਤੁਸੀਂ ਲੰਘ ਜਾਓ ਸੱਚੇ ਪਾਤਸ਼ਾਹ, ਤੁਸੀਂ ਲੰਘ ਜਾਓ ਚਮਕੌਰ ਦੀ ਗੜ੍ਹੀ। ਰਿਸ਼ਤੇ ਜਿਨ੍ਹਾਂ ਦੇ ਕਾਇਮ ਹੋ ਜਾਂਦੇ ਆ, ਪਿਆਰ ਪੈ ਜਾਂਦਾ ਜਿਨ੍ਹਾਂ ਦਾ। ਤੇ ਭਾਈ ਇਹ ਜਿਹੜਾ ਰਿਸ਼ਤਾ ਹੈ ਨਾ, ਇਹਦੇ 'ਚ ਸਵਾਦ ਤੇ ਤੁਹਾਡੇ ਰਿਸ਼ਤੇ 'ਚ ਹੈ। ਕੁੱਤਾ ਤੇ ਕੁੱਤਾ ਹੈ, ਉਹਨੇ ਸਵਾਦ ਨਹੀਂ ਦੇਣਾ। ਜੇ ਤੂੰ ਰਿਸ਼ਤਾ ਬਣਾ ਲਏਗਾ ਸਵਾਦ ਫੇਰ ਆਊ, ਨਹੀਂ ਬਣਾਏਗਾ ਨਹੀਂ ਆਉਣਾ। ਇਸੇ ਤਰ੍ਹਾਂ ਹੀ ਗੁਰੂ ਸਾਹਿਬ ਨਾਲ ਰਿਸ਼ਤਾ ਬਣਾਏਗਾ ਨਾ, ਫਿਰ ਸਵਾਦ ਆਊ। ਪਿਆਰ ਪਾ, ਅਟੈਚਮੈਂਟ ਬਣਾ। ਅੱਛਾ, ਫੇਰ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਨਾਲ ਰਿਸ਼ਤਾ ਬਣਾ ਲਿਆ, ਮੰਨ ਲਓ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਨਾਲ ਇੱਕ ਅਟੈਚਮੈਂਟ ਹੋ ਗਈ ਸਾਡੀ, ਰਿਸ਼ਤਾ ਬਣ ਗਿਆ, ਫਿਰ ਦੁੱਖ ਨਿਵਾਰਨ ਸਾਹਿਬ ਜਾਏਗਾ, ਤੈਨੂੰ ਐਂ ਲੱਗਣਾ ਹੈ ਇੱਥੇ ਕਦੇ ਉਹਨਾਂ ਦੇ ਚਰਨ ਪਏ ਹੈ। ਰਿਸ਼ਤਾ ਬਣ, ਅਹਿਸਾਸ। ਅੱਜ ਕੀ ਹੈ, ਅਹਿਸਾਸ ਮਰ ਗਿਆ। ਰਿਸ਼ਤੇ ਨਹੀਂ, ਇੱਕ ਫੀਲ ਹੁੰਦੀ ਹੈ, ਹਰ ਚੀਜ਼ ਦੀ ਇੱਕ ਫੀਲ ਹੁੰਦੀ ਹੈ, ਇੱਕ ਅਹਿਸਾਸ ਹੁੰਦਾ ਹੈ। ਅੱਜ ਦੇ ਸਮੇਂ ਵਿੱਚ ਅਹਿਸਾਸ ਦੀ ਕਮੀ ਹੈ। ਭੈਣੋ ਭਰਾਵੋ ਸਮਝੋ ਜਰਾ, ਵੇਖੋ ਮੇਰੀ ਭੈਣ ਵਿਆਹੀ ਹੈ, ਉਹਨੇ ਚੂੜਾ ਪਾਇਆ ਹੈ, ਚੂੜਾ ਹੱਥ ਤੇ ਪਾਇਆ ਹੈ, ਚੂੜਾ ਬਾਂਹ 'ਚ ਪਾਇਆ ਹੈ, ਅਹਿਸਾਸ ਕਿੱਥੇ ਹੈ? ਮਨ ਵਿੱਚ।
ਅਹਿਸਾਸ ਮਨ ਵਿੱਚ ਹੈ, ਮੈਂ ਸੁਹਾਗਵੰਤੀ ਹਾਂ, ਮੈਂ ਕਿਸੇ ਦੀ ਬਣ ਗਈ ਹਾਂ, ਮੇਰੇ ਇਹ ਸੁਹਾਗ ਦੀ ਨਿਸ਼ਾਨੀ ਮੈਂ ਚੂੜੀਆਂ ਪਾਈਆਂ, ਉਹਨੇ ਉਦਾਂ ਪਾਈਆਂ, ਮੈਂ ਉਹਦੀ ਗੱਲ ਕਰਦਾ। ਸੰਧੂਰ ਲਾਇਆ ਹੈ, ਸੰਧੂਰ ਮਾਂਗ ਵਿੱਚ ਭਰਿਆ ਗਿਆ, ਸਿਰ ਵਿੱਚ ਇੱਥੇ ਸੰਧੂਰ ਲੱਗਿਆ, ਪਰ ਅਹਿਸਾਸ ਉਹਦੇ ਮਨ ਵਿੱਚ ਹੈ। ਇਸੇ ਤਰ੍ਹਾਂ ਗੁਰਮੁਖੋ ਕੜੇ ਹੱਥਾਂ 'ਚ ਹੁੰਦੇ ਐ, ਅਹਿਸਾਸ ਮਨ ਵਿੱਚ ਹੁੰਦਾ ਹੈ। ਕਿਰਪਾਨਾਂ ਐਦਾਂ ਕਿਰਪਾਨਾਂ ਗਾਤਰੇ ਆ ਸ਼ਰੀਰਾਂ ਤੇ ਹੁੰਦੇ ਐ, ਅਹਿਸਾਸ ਮਨ ਵਿੱਚ ਹੁੰਦੇ ਨੇ। ਫੀਲ ਮਨ 'ਚ ਹੁੰਦੀ, ਇਹਨਾਂ ਦੀ ਫੀਲ ਮਨ 'ਚ ਹੁੰਦੀ ਹੈ। ਅਹਿਸਾਸ ਤੇਰੇ ਅੰਦਰ ਹੈ ਨਹੀਂ ਤੇ ਕਾਹਦਾ ਚੂੜਾ, ਕਾਹਦਾ ਸੰਧੂਰ? ਇਸੇ ਤਰ੍ਹਾਂ ਅਹਿਸਾਸ ਨਾ ਹੋਏ ਤੇ ਸਾਡੇ ਕਾਹਦੇ ਗਾਤਰੇ, ਫੀਲ ਤੇ ਹੈ ਹੀ ਨਹੀਂ ਉਹਦੀ। ਅਹਿਸਾਸ ਹੁੰਦਾ ਰਿਸ਼ਤੇ ਨਾਲ। ਜਿੱਦਣ ਕਲਗੀਆਂ ਵਾਲੇ ਨਾਲ ਰਿਸ਼ਤਾ ਬਣ ਗਿਆ, ਉਦਣ ਕਿਰਪਾਨ ਨਾਲ ਵੀ ਬਣ ਜੂ, ਉਦਣ ਕੜੇ ਨਾਲ ਵੀ ਬਣ ਜੂ, ਉਦਣ ਕਕਾਰਾਂ ਨਾਲ ਵੀ ਰਿਸ਼ਤਾ ਬਣ ਜੂ, ਫੀਲ ਬਣ ਜਾਣੀ। ਤੇ ਫਿਰ ਸਵਾਲ ਉੱਥੇ ਹੀ ਪੈਦਾ ਹੁੰਦਾ ਹੈ, ਰਿਸ਼ਤਾ ਬਣੇ ਕਿਵੇਂ? ਟਾਈਮ ਦੇ ਕੇ, ਸਮਾਂ ਦੇ ਕੇ, ਬਹਿਣਾ ਸ਼ੁਰੂ ਕਰ, ਆਉਣਾ ਸ਼ੁਰੂ ਕਰ, ਅਟੈਚ ਹੋਣਾ ਸ਼ੁਰੂ ਹੋ। ਪਹਿਲਾਂ ਸਰੀਰ ਆਏਗਾ, ਫਿਰ ਹੌਲੀ ਹੌਲੀ ਮਨ ਆਏਗਾ। ਪੋਥੀ ਸਾਹਿਬ ਖੋਲ ਕੇ ਬਹਿ ਜਿਆ ਕਰ, ਹੌਲੀ ਹੌਲੀ ਅਹਿਸਾਸ ਬਣ ਜਾਏਗਾ। ਟਾਈਮ ਦੇ, ਸਮਾਂ ਦੇ। ਭਰਾਵਾ, ਆਉਣ ਵਾਲਾ ਯੁੱਗ ਬੜਾ ਮਾੜਾ। ਮੈਂ ਜੋ ਦੇਖ ਰਿਹਾ ਨਾ, ਆ 5-7 ਸਾਲਾਂ ਵਿੱਚ ਹੀ ਹਿੱਲ ਗਏ ਸਾਰੇ। ਚੰਗੇ ਚੰਗੇ ਨਿਤਨੇਮੀ ਨਿਤਨੇਮ ਛੱਡ ਗਏ। ਮੈਂ ਅੰਮ੍ਰਿਤ ਸੰਚਾਰ ਵਾਸਤੇ ਅੱਜ ਤੋਂ 25 ਸਾਲ ਪਹਿਲਾਂ ਐਦਾਂ ਪਟਿਆਲੇ ਦੇ ਇਲਾਕਿਆਂ 'ਚ ਮੈਂ ਕਹਿੰਦਾ ਦੀਵਾਨ ਲਾਣਾ, ਸ਼ਾਮ ਨੂੰ 500 ਬੰਦਾ ਤਿਆਰ। ਘਰ ਘਰ ਜਾ ਕੇ ਨਾਮ ਲਿਖਦੇ ਰਹੇ, 500 ਬੰਦਾ ਅੰਮ੍ਰਿਤ ਛਕਣ ਲਈ 3 ਦਿਨਾਂ 'ਚ ਤਿਆਰ ਹੋ ਜਾਂਦਾ ਸੀ। ਅਸੀਂ ਜ਼ੋਰ ਲਾ ਲਈਦਾ, ਤਰਲੇ ਕਰ ਕਰਕੇ 100 ਨਹੀਂ ਹੁੰਦਾ, ਇੰਟਰਸਟ ਨਹੀਂ, ਉਹ ਅੰਦਰ ਲਗਨ ਨਹੀਂ, ਮਨ ਖਿੱਲਰ ਗਿਆ। ਪਹਿਲਾਂ ਖਿੱਲਰਦਾ ਨਹੀਂ ਸੀ, ਅੱਗੇ ਨੱਕਾ ਹੀ ਮੋੜਨਾ ਪੈਂਦਾ ਸੀ, ਐਦਾਂ ਫੋਕਸ ਹੁੰਦਾ ਸੀ ਬੰਦੇ ਦਾ, ਫੋਕਸ, ਦਿਮਾਗ ਸਿੱਧਾ ਸੀ। ਐਦਾਂ ਨਾ ਇੱਧਰ ਜਾਂਦੇ ਜਾਂਦੇ ਨੂੰ ਜਦੋਂ ਨੱਕਾ ਮੋੜ ਦੀਦਾ ਸੀ, ਇੱਧਰ ਨੂੰ ਆ ਜਾ, ਲੱਗ ਜਾਂਦਾ ਹੁੰਦਾ ਸੀ ਉਦੋਂ। ਹੁਣ ਖਿੱਲਰਿਆ ਪਿਆ, ਛੱਪੜ ਬਣਿਆ ਪਿਆ, ਪਤਾ ਨਹੀਂ ਕਿੱਥੇ ਕਿੱਥੇ ਖਿੱਲਰਿਆ ਫਿਰਦਾ। ਹੁਣ ਇਹਨੂੰ ਕਿੱਧਰ ਨੂੰ ਮੋੜੀਏ? ਪਹਿਲਾਂ ਇਕੱਠਾ ਤੇ ਹੋਲੇ, ਫੇਰ ਹੀ ਮੋੜਾਂਗੇ। ਇਕੱਠਾ ਤੇ ਹੋਲੇ, ਅਮਲੀਆਂ ਵਾਲਾ ਕੰਮ ਹੈ। ਕਈ ਉਹ ਸਵੇਰੇ ਉਹਨੂੰ ਉਦਣ ਇੱਕ ਬੰਦਾ ਸਾਡੇ ਜਾਣਕਾਰ ਸੀ, ਮੈਂ ਕਿਹਾ ਉੱਠ ਚੱਲੀਏ, ਕਹਿੰਦਾ ਇਕੱਠਾ ਤੇ ਹੋਲਾ ਮਾੜਾ ਜਿਹਾ, ਚਾਹ ਚੂ ਪੀ ਕੇ ਮੈਂ ਪਹਿਲਾਂ ਇਕੱਠਾ ਤੇ ਸੁੱਤਾ ਉੱਠਿਆ, ਕਹਿੰਦਾ ਮਾੜਾ ਜਿਹਾ ਇਕੱਠਾ ਤੇ ਹੋ ਲੈਣ ਦਿਓ ਅਜੇ ਮੈਨੂੰ। ਤੇ ਮਨ ਇੰਨਾ ਖਿਲਰਿਆ ਪਿਆ ਇਹਨਾਂ ਦਾ, ਮਨ ਕਿੱਥੇ ਇਕੱਠਾ ਕਰੋਗੇ ਤੁਸੀਂ?
ਅੱਜ ਦੇ ਸਮੇਂ 'ਚ ਕਿੱਥੇ ਰਹਿ ਗਿਆ ਕੰਮ? ਤੇ ਮੈਂ ਇਹ ਅਰਜ਼ ਕਰਦਾ, ਆਉਣ ਵਾਲੇ ਸਮੇਂ 'ਚ ਫਿਰ ਹਾਲਾਤ ਵੀ ਤੇ ਵੇਖ ਲਓ ਭੈਣੋ, ਜੇ ਖਿਲਾਰ ਲਿਆ ਮੁੜ ਕੇ ਜੋੜਨਾ ਨਹੀਂ ਆਉਂਦਾ, ਜੋੜਨਾ ਨਹੀਂ ਆਉਂਦਾ ਹੁੰਦਾ। ਅਸੀਂ ਗੱਡੀ ਲਿਆਏ ਇੱਕ ਬੰਬੇ ਤੋਂ ਬੜੀ ਕਮਾਲ ਦੀ, ਉਹ ਇਹੋ ਜਿਹੀ ਖੋਲ੍ਹ ਲਈ, ਜੁੜੀ ਹੋਈ ਨਹੀਂ ਮੁੜ ਕੇ ਸਾਥੋਂ। ਉਹ ਖੁਲਾ ਲਈ, ਚੰਗੀ ਭਲੀ ਗੱਡੀ ਖੁਲਾ ਲਈ, ਰੰਗ ਬਦਲ ਦਿਓ, ਰੰਗ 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 ਦੇ ਚੱਕਰ 'ਚ ਬਾਹਰੋਂ ਆਈ ਗੱਡੀ ਖੁਲਾ ਕੇ ਬਹਿ ਗਏ, 2.5 ਸਾਲ 3 ਸਾਲ ਹੋ ਗਏ ਖੁੱਲੀ ਹੋਈ ਪਈ ਹੈ, ਅਜੇ ਤੱਕ ਵੱਜੀ ਨਹੀਂ ਮੁੜ ਕੇ। ਤੇ ਇੰਨਾ ਮਨ ਖਿਲਾਰ ਲਿਆ ਤੁਸੀਂ, ਇਹ ਵੱਜਣਾ ਨਹੀਂ ਮੁੜ ਕੇ। ਅੱਜ ਦੇ ਆਹ ਡਿਪਰੈਸ਼ਨ ਥਾਂ ਥਾਂ ਤੇ ਸਾਈਕੋਲੋਜਿਸਟ ਜਿਹੜੇ ਨੇ ਲਾਈਨਾਂ ਲੱਗੀਆਂ ਉਹਨਾਂ ਕੋਲ। ਅੱਜ ਨਿੱਕੇ ਨਿੱਕੇ ਨਿਆਣਿਆਂ ਨੂੰ ਡਿਪਰੈਸ਼ਨ ਹੋ ਰਿਹਾ, ਸਕੂਲਾਂ 'ਚ ਪੜ੍ਹਨ ਵਾਲੇ ਬੱਚਿਆਂ ਨੂੰ ਡਿਪਰੈਸ਼ਨ ਹੈ। ਰੀਜ਼ਨ ਕੀ ਹੈ? ਉਹਦਾ ਕਾਰਨ ਹੈ ਸਾਡਾ ਖਲਾਰਾ। ਤੇ ਹਰੇਕ ਤੋਂ ਮਨ ਨਹੀਂ ਸਮੇਟਿਆ ਜਾਂਦਾ। ਸਮੇਟੀਦਾ ਕਿਵੇਂ ਆ? ਜੇ ਸਵਾਲ ਪੁੱਛੇ ਕੋਈ, ਫੋਕਸ ਕਰਨਾ ਪੈਂਦਾ। ਆ ਜਿਹੜਾ ਇੱਕ ਥਾਟ ਮੈਡੀਟੇਸ਼ਨ ਹੁੰਦਾ ਹੈ, light meditation, sound meditation. Meditation ਕਿਹੜਾ ਇੱਕ ਤਰ੍ਹਾਂ ਦਾ ਹੈ? 100 ਤਰੀਕਾ, 100 ਸੁਣ ਲਓ ਮੈਡੀਟੇਸ਼ਨ ਕਿਹੜੇ ਕਿਹੜੇ ਢੰਗ ਨਾਲ ਕਰੀਦਾ ਹੈ। ਬੜੇ ਤਰੀਕੇ ਐ ਸਿਮਰਨ ਦੇ, ਆਹ ਕਰ ਲੈ, ਐਂ ਕਰ ਲੈ, ਐਂ ਕਰ ਲੈ, ਢੰਗ ਹੈ ਮੈਡੀਟੇਸ਼ਨ ਕਰਨ ਦਾ, ਸਾਧਨਾ ਕਰਨ ਦਾ, ਧਿਆਨ ਲਾਉਣ ਦਾ, ਫੋਕਸ ਕਰਨ ਦਾ। ਤੇ ਮਨ ਇੰਨਾ ਖਿੱਲਰ ਗਿਆ, ਹੁਣ ਤੇ ਟਿਕਣਾ ਹੀ ਨਹੀਂ, ਢੰਗ ਹੀ ਨਹੀਂ ਕੋਈ। ਤੇ ਜੇ ਅਸੀਂ ਨਾ ਸੁਧਰੇ, ਇੰਨਾ ਖਲਾਰਾ ਹੈ ਕਿ ਡਿਪਰੈਸ਼ਨ, ਮੌਤਾਂ ਹੋ ਰਹੀਆਂ, ਨੌਜਵਾਨ ਬੱਚੇ ਮਰ ਰਹੇ ਐ, ਨਵੇਂ ਨਵੇਂ ਫੋਨ ਹੱਥ 'ਚ ਫੜੇ ਤੋੜ ਦਿੰਦੇ ਆ, ਇੰਨਾ ਗੁੱਸਾ ਚੜ੍ਹ ਜਾਂਦਾ ਹੈ, ਹਾਈਪਰ ਹੋ ਜਾਂਦੇ ਐ, ਇਰੀਟੇਟ ਹੋ ਜਾਂਦੇ ਐ, ਐਂਗਜ਼ਾਇਟੀ ਹੋ ਰਹੀ ਹੈ, ਡਿਪਰੈਸ਼ਨ ਹੋ ਰਿਹਾ, ਮਨ ਭਟਕ ਰਿਹਾ। ਫਿਰ ਜੁੜੇਗਾ ਕਿਵੇਂ? ਆ ਹੁਣ ਐਦਾਂ ਅੱਜ ਇਲਾਜ ਲੱਭ ਲਓ ਭਰਾਵੋ। ਇਹ ਯਾਦ ਰੱਖਿਓ ਪੰਜਾਬੀਓ, ਟਾਈਮ ਤੇ ਖੂਹ ਨਹੀਂ ਪੱਟੇ ਜਾਣੇ। ਪਹਿਲਾਂ ਅੱਗ ਲੱਗ ਜਾਏਗੀ ਫੇਰ ਆਖੇਗਾ ਹੁਣ ਖੂਹ ਪੱਟ ਲੂੰ ਮੈਂ, ਨਹੀਂ ਪੱਟੇ ਜਾਣੇ। ਜੈਸੇ ਘਰ ਲਾਗੈ ਆਗ ਜਾਗ ਕੂਆ ਖੋਦਿਓ ਚਾਹੈ, ਕਾਰਜ ਨਾ ਸਿੱਧ ਹੋਏ ਰੋਏ ਪਛੋਤਾਈਐ। ਕਹਿੰਦੇ ਅੱਗ ਲੱਗੀ ਹੋਵੇ ਤੂੰ ਕਵੇਂ ਮੈਂ ਖੜ ਜੋ, ਮੈਂ ਕਹੀ ਲੈ ਕੇ ਆਵਾਂ ਤੇ ਮੈਂ ਪੱਟਣ ਲੱਗਿਆ ਧਰਤੀ, ਫੇਰ ਖੂਹ ਪੱਟੂ, ਫਿਰ ਪਾਣੀ ਕੱਢੂ, ਫਿਰ ਅੱਗ ਬੁਝਾਊਂ। ਕਹਿੰਦੇ ਫੇਰ ਨਾ ਬੁਝ ਗਈ, ਪਹਿਲਾਂ ਤਿਆਰੀ ਰੱਖ। ਆ ਜਿਹੜਾ ਡਿਪਰੈਸ਼ਨ ਡਿਪਰੈਸ਼ਨ ਕਰਨੇ ਆ, ਸਾਡਿਆਂ ਘਰਾਂ 'ਚ ਵੜਨਾ ਹੈ, ਸਾਡਿਆਂ ਟੱਬਰਾਂ 'ਚ ਵੜਨਾ ਹੈ। ਕੈਂਸਰ ਨਹੀਂ ਇੰਨਾ ਖਤਰਨਾਕ ਜਿੰਨਾ ਮਾਨਸਿਕ ਰੋਗ ਹਨ ਇਹ ਜਿਹੜੇ ਮਨ ਦੀਆਂ ਬਿਮਾਰੀਆਂ ਨੇ ਜਿਹੜੀਆਂ, ਇਹਨਾਂ ਨੇ ਆਉਣਾ ਸਾਡਿਆਂ ਘਰਾਂ ਵਿੱਚ।
ਜੈਸੇ ਘਰ ਲਾਗੈ ਆਗ ਜਾਗ ਕੂਆ ਖੋਦਿਓ ਚਾਹੇ, ਕਾਰਜ ਨਾ ਸਿੱਧ ਹੋਏ ਰੋਏ ਪਛੋਤਾਈਐ। ਜੈਸੇ ਤੋ ਸੰਗਰਾਮ ਸਮੈ ਸੀਖਿਓ ਚਾਹੈ ਬੀਰ ਵਿਦਿਆ, ਅਨੱਥਾ ਉਤਮ ਜੈਤ ਪਦਵੀ ਨਾ ਪਾਈਐ। ਦੁਸ਼ਮਣ ਚੜ੍ਹ ਕੇ ਆ ਗਿਆ ਤੇ ਤੂੰ ਕਹਿੰਦਾ ਖੜ੍ਹ ਜੋ ਅਜੇ, ਮੈਂ ਸ਼ਸਤਰ ਵਿੱਦਿਆ ਸਿੱਖ ਆਵਾਂ ਫੇਰ ਲੜਾਂਗਾ। ਕਹਿੰਦੇ ਹੁਣ ਹੋ ਗਈ ਲੜਾਈ, ਪਹਿਲਾਂ ਤਿਆਰੀ ਰੱਖੀਦੀ ਹੈ। ਦੁਸ਼ਮਣ ਘਰੇ ਆਇਆ ਬੈਠਾ ਤੇ ਤੂੰ ਹੁਣ ਸ਼ਸਤਰ ਵਿੱਦਿਆ ਸਿੱਖਣ ਤੁਰ ਪੈ। ਜੈਸੇ ਨਿਸ ਸੋਵਤ ਸੰਘਾਤੀ ਚੱਲੈ ਜਾਤ, ਪਾਛੈ ਭੌਰ ਭਏ ਭਾਰ ਬਾਂਧ ਚੱਲੈ ਕਤ ਜਾਈਐ। ਕਹਿੰਦੇ ਸੁੱਤਾ ਰਹਿ ਗਿਆ, ਯਾਤਰੀ ਗਏ ਸੀ ਕਿਤੇ, ਉਹ ਸਵੇਰੇ ਸਵਖਤੇ ਉੱਠ ਕੇ 3 ਵਜੇ ਦੇ ਤੁਰੇ ਐ ਤੇ ਤੂੰ ਸੂਰਜ ਚੜ੍ਹੇ ਤੇ ਉੱਠ ਕੇ ਕਵੇਂ ਮੈਂ ਹੁਣ ਉਹਨਾਂ ਨਾਲ ਰਲ ਜਾਂਗਾ। ਨਹੀਂ ਰਲ ਸਕਦਾ, ਹਿੰਮਤ ਕਰ ਲਈਂ, ਪਹਿਲਾਂ ਹੀ ਕਰ ਲਈਂ, ਨਹੀਂ ਤੇ ਰਹਿ ਜਾਏਗਾ, ਰਹਿ ਜਾਏਗਾ। ਲੰਘ ਜਾਣਾ ਸਮਾਂ, ਫਿਰ ਪਛਤਾਵਾ ਹੀ ਰਹਿ ਜਾਣਾ, ਪਛਤਾਵਾਂਗੇ ਆਪਾਂ। ਤੇ ਜੇ ਅੱਜ ਅਸੀਂ ਨਾ ਸਮਝੇ, ਆਉਣ ਵਾਲੇ ਸਮੇਂ 'ਚ ਡਿਪਰੈਸ਼ਨ ਦੇ ਸ਼ਿਕਾਰ ਹੋਵਾਂਗੇ। ਤੇ ਕੀ ਕਰੀਏ? ਅਟੈਚਮੈਂਟ ਬਣਾਓ। ਜੇ ਇਹੋ ਜਿਹਾ ਦਿਨ ਆਏਗਾ, ਆਉਂਦਾ ਹੈ, ਹੋਏ ਕੋਈ ਨਹੀਂ ਬਣਿਆ ਮੇਰਾ, ਮੈਂ ਪੁੱਤਾਂ ਦਾ ਬੜਾ ਕੀਤਾ, ਕੋਈ ਨਹੀਂ ਬਣਿਆ, ਧੀਆਂ ਦਾ ਬੜਾ ਕੀਤਾ, ਕੋਈ ਨਹੀਂ ਬਣਿਆ, ਮੈਂ ਇਹਨਾਂ ਨੂੰ ਪੜ੍ਹਾਇਆ, ਮੈਂ ਇਹਨਾਂ ਨੂੰ ਲਿਖਾਇਆ, ਕਿਤੇ ਦੀ ਕਿਤੇ ਪਹੁੰਚਾ ਦਿੱਤਾ, ਕੋਈ ਨਹੀਂ ਬਣਿਆ। ਪਰ ਜੇ ਉਦੋਂ ਪਹਿਲਾਂ ਪਹਿਲਾਂ ਸਤਿਗੁਰਾਂ ਦਾ ਬਣ ਜਾਏਗਾ ਨਾ, ਤੇ ਤੇਰੇ ਦਿਮਾਗ 'ਚ ਆਉਣਾ ਕੋਈ ਨਾ ਬਣੇ, ਸਤਿਗੁਰ ਤੇ ਮੇਰੇ ਹੈਗੇ ਆ, ਗੁਰੂ ਗ੍ਰੰਥ ਸਾਹਿਬ ਤੇ ਮੇਰੇ ਹੈਗੇ ਆ ਨਾ। ਕਲਗੀਆਂ ਵਾਲੇ ਨਾਲ ਰਿਸ਼ਤਾ ਉਦੋਂ ਪਹਿਲਾਂ ਪਹਿਲਾਂ ਬਣਾ ਲੈ, ਉਹ ਬਾਜਾਂ ਵਾਲਾ ਤੇ ਮੇਰਾ ਹੈਗਾ, ਐਦਾਂ ਰਿਸ਼ਤਾ ਬਣਾ ਲੈ। ਗੁਰੂ ਤੇਗ ਬਹਾਦਰ ਸਾਹਿਬ ਤੇ ਹੈਗੇ ਮੇਰੇ, ਐਦਾਂ ਰਿਸ਼ਤਾ ਬਣਾ ਲੈ, ਉਦੋਂ ਪਹਿਲਾਂ ਪਹਿਲਾਂ ਬਣਾ ਲੈ, ਸਾਰੇ ਰਿਸ਼ਤੇ ਟੁੱਟਣ ਤੋਂ ਪਹਿਲਾਂ ਪਹਿਲਾਂ ਇੱਥੇ ਜੋੜ ਲੈ। ਤੇ ਯਾਦ ਰੱਖਣਾ, ਟੁੱਟਣੇ ਤੇ ਹੈਗੇ ਹੀ ਐ। ਆ ਜਿੰਨਾ ਮਰਜ਼ੀ ਕਰੀ ਜਾਓ। ਆ ਹੁਣ ਤੁਸੀਂ ਏਦਾਂ ਫੋਟੋਆਂ ਖਿਚਾਉਂਦੇ ਨਾ, ਬਾਅਦ ਚ ਬੱਚਿਆਂ ਦਾ ਵਿਆਹ ਕਰਦੇ, ਬੱਚਿਆਂ ਦੇ ਗਾਂਹ ਦੋ ਬੱਚੇ ਹੋ ਗਏ, ਹੁਣ ਤੂੰ ਦਾਦਾ ਦਾਦੀ ਬਣ ਗਿਆ, ਫੋਟੋ ਖਿਚਾਉਣ ਲੱਗੇ ਮੈਨੂੰ ਕਹਿਣਗੇ, ਭਾਈ ਸਾਹਿਬ ਫੋਟੋ ਖਿਚਾਓ ਫਿਰ ਸਾਡੀ ਫੈਮਿਲੀ ਨਾਲ, ਆ ਜਾਓ। ਛੇ ਖੜ੍ਹ ਜਾਂਦੇ, ਛੇ, ਦੋ ਜੀ ਆਪ ਨੇ, ਦੋ ਪੁੱਤ ਤੇ ਨੂੰਹ, ਦੋ ਗਾਂਹ ਬੱਚੇ। ਫਿਰ ਪੁੱਤ ਕਹਿੰਦਾ, ਡੈਡੀ, ਹਾਂਜੀ, ਮਾੜਾ ਜਿਹਾ ਤੁਸੀਂ ਹੁਣ ਪਰੇ ਨੂੰ ਹੋ ਜਾਓ, ਸਾਨੂੰ ਫੈਮਿਲੀ ਫੈਮਿਲੀ ਨੂੰ ਕਰਾ ਲੈਣ ਦਿਓ।